ਲੇਵਾ ਹੈਗਾ ਉਹ ਬਾ ਕਮਾਲ ਆ, ਥਣ ਦੇਖੋ ਪੂਰਾ ਰੋਗ ਰੋਗ ਦਾ।
ਦੁੱਧ ਤਾਂ ਦੇਊਗੀ ਇਹ 20 ਕਿਲੋ ਰਮਨ ਬਾਈ।
ਠੀਕ ਹੈ।
ਗੱਲ ਕਰ ਆਪਾਂ 16 ਕਿਲੋ ਕਹਿ ਕੇ ਬੰਦੇ ਨੇ ਮੈਂਹ ਰੱਖ ਲਈ, ਜਿਹੇ ਜੀ ਗਾਂ ਰੱਖ ਲਈ, ਇੱਕ ਬਰੋਬਰ ਆ।
ਅੱਛਾ, ਉਹਨੇ ਕੱਦ ਕਾਠ ਵਾਲੀ ਆ ਗਈ ਤੇ ਲੇਵਾ ਵੀ ਪੂਰਾ।
ਹਾਂ, ਲੱਗਦਾ ਹੀ ਹੁੰਦਾਗਾ ਵੀ ਦੇਖ ਜੱਜਮੈਂਟ ਲਾ ਹੀ ਸਕਦਾ ਵੀ ਕਿੰਨੇ ਦੁੱਧ ਵਾਲੀ ਗਾਂ ਆਈ। ਦੁੱਧ ਤਾਂ 20 ਤੋਂ ਪਲੱਸ ਹੀ ਦੇਊਗੀ, ਆਪਾਂ 15 16 ਕਿਲੋ।
ਠੀਕ ਹੈਗਾ। ਆ 55,000 ਦੀ ਕਹਿੰਦਾ ਮਿੱਤਰੋ। ਠੀਕ ਆ।
80,000 ਦਿੰਦੇ ਮੈਨੂੰ ਗੱਭਣ ਦਾ ਇਹਦਾ, ਮੈਂ ਵੇਚੀ ਨਹੀਂ।
ਹਾਂ, ਉਹ ਵੀ ਮਿੱਤਰੋ ਨਾ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਾ ਗਾਵਾਂ ਹੀ ਗਾਵਾਂ ਦਿਖਾਉਣੀਆਂ। ਅੱਜ ਵਿੱਕੀ ਕੋਲੇ ਪਹੁੰਚੇ ਹੋਏ ਆ ਤੇ ਮਿੱਤਰੋ ਵਿੱਕੀ ਕੋਲੇ ਨਾ ਗਾਵਾਂ ਜਿਹੜੀਆਂ ਰਹਿਣਗੀਆਂ ਅੱਜ 6 ਗਾਵਾਂ ਜਮਾਂ ਤਿਆਰ ਆ ਗਈਆਂ ਤੇ 5 ਗਾਵਾਂ ਇਹਦੇ ਵਿੱਚੋਂ ਗੱਭਣਾਂ। ਤੇ ਯਾਰ ਨਾ ਜਿਹੜੀਆਂ ਆਹ 2-3 ਗਾਵਾਂ ਆ ਗਈਆਂ ਤਾਂ ਇਹ ਤਾਂ ਨਾ ਬਾਈ ਕਹਿੰਦਾ ਬਾਹਲੇ ਚੰਗੇ ਦੁੱਧ ਰਿਕਾਰਡ ਵਾਲੀਆਂ, ਇਹਦੀ ਤਾਂ ਨਾ ਆਪਾਂ ਕਹਿੰਦਾ ਵੀ ਫੁੱਲ ਸਹਿਦੀ ਵੀ ਦੇ ਦਾਂਗੇ। ਵਿੱਕੀ ਦੀਆਂ ਇੱਕ ਵਾਰੀ ਆਪਾਂ ਸਾਰੀਆਂ ਗਾਵਾਂ ਦੇ ਉੱਤੇ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਈਏ। ਵਿੱਕੀ ਕਹਿੰਦਾ ਨਾ ਅੱਜ ਆਪਾਂ ਇੱਕ ਨਵਾਂ ਧਮਾਕਾ ਕਰਨਾ ਤੇ ਇੱਕ ਦੇਸੀ ਗਾਂ ਆ ਗਈ ਇਧਰਲੇ ਪਾਸੇ, ਮੇਰਾ ਇਹ ਆ ਗਈ ਸੂਈ ਸਵਾਈ ਤੇ ਦੋ ਖੜੀਆਂ ਇਧਰਲੇ ਪਾਸੇ ਕੱਚੀਆਂ ਵੈੜਾਂ, ਇਹ ਚੈੱਕ ਕਰ ਲਓ। ਇਹ ਵੀ ਅੱਜ ਆਪਾਂ ਤੁਹਾਨੂੰ ਖੜੀਆਂ ਦਿਖਾ ਦਾਂਗੇ। ਇਧਰਲੇ ਪਾਸੇ ਦੋ ਆ ਗਈਆਂ, ਠੀਕ ਹੈ। ਇਹ ਵਿੱਕੀ ਕਹਿੰਦਾ ਨਾ ਧਮਾਕਾ ਕੀ ਹੈ, ਕਹਿੰਦਾ ਅੱਜ ਆਪਾਂ ਵੀ ਕਹਿੰਦਾ 100 ਕਿਲੋਮੀਟਰ ਦਾ ਜਿਹੜਾ ਹੈਗਾ ਨਾ ਕਿਰਾਇਆ ਜਮਾ ਫ੍ਰੀ ਕਰ ਦਾਂਗੇ, ਘਰੇ ਪਹੁੰਚਦੀਆਂ ਕਰ ਦਾਂਗੇ ਜਿਹੜੇ ਭਰਾ ਦੇ ਫਿੱਟ ਆ ਗਈਆਂ। ਆ ਜਾ ਵੀ ਕਰਾਂ ਵਿੱਕੀ ਬਾਈ। ਇਹ ਸਤਿ ਸ਼੍ਰੀ ਅਕਾਲ ਵਿੱਕੀ ਬਾਈ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਰਮਨ ਬਾਈ। ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ। ਅੱਛਾ ਵਿੱਕੀ ਮੈਨੂੰ ਐਂ ਦੱਸ, ਜਿਵੇਂ ਆਪਣਾ ਇਹ ਕਾਲੇ ਵਾਲੀ ਆ ਗਿਆ ਹਨਾ?
ਹਾਂ ਬਈ, ਕਾਲਿਆਂ ਵਾਲੀ ਮੰਨ ਗਿਆ ਸਿਰਸਾ ਹਰਿਆਣਾ, ਤਹਿਸੀਲ ਵੀ ਕਾਲਿਆਂ ਵਾਲੀ ਆ।
ਹਾਂ ਹਾਂ,
ਇਹ ਤਲਵੰਡੀ ਤੋਂ 25-26 ਕਿਲੋਮੀਟਰ ਪਿੰਡ ਪੈ ਜਾਂਦਾ ਕਾਲਿਆਂ ਵਾਲੀ ਮੰਡੀ।
ਅੱਛਾ
ਮੰਡੀ ਸਾਈਡ ਤੇ ਰਹੀ ਦੇ ਵੀਰੇ, ਇਹ ਪਿੰਡ ਮੰਨ ਕੇ ਜਦ ਨਾਲ ਹੀ ਆ, ਕੋਲੋਂ ਕੋਲ ਹੀ ਆ।
ਠੀਕ ਹੈ।
ਹਾਂ
ਤੇ ਮੈਨੂੰ ਐਂ ਦੱਸ ਵਿੱਕੀ, ਜਿਵੇਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਕੋਲ ਨਾਗ ਆ ਗਏ ਹਨਾ?
ਨਾਗ ਵੀਰੇ ਆਪਣੇ ਕੋਲੇ ਅੱਜ ਛੀ ਨਾਗ ਆ ਵੀਰੇ।
ਠੀਕ ਹੈ।
ਹਾਂ, ਤੇ ਛੀ ਚੋਂ ਸਟਾਰਟ ਵੀਰੇ ਆਪਾਂ ਉਧਰੋਂ ਹੀ ਕਰ ਦਿੰਦੇ ਆ, ਪਹਿਲੇ ਪਾਸੋਂ ਹੀ।
ਕਿਹੜੇ ਪਾਸੋਂ ਸਟਾਰਟ ਕਰਕੇ ਫਿਰ? ਹੈਂ ਮੈਂ ਐ ਤੋਂ ਚੱਲ ਫਿਰ।
ਇਧਰੋਂ ਇਹ ਤੋਂ ਕਰ। ਹਾਂ, ਇਹ ਤੋਂ ਕਰ।
ਇਹ ਕਿਵੇਂ ਕਿਸ ਇਹਦੇ ਤੈਨੂੰ ਕਿਵੇਂ ਬਾਹਲੀ ਚੰਗੀ ਲੱਗੀ?
ਇਹ ਵੀਰੇ ਬਾਹਲੀ ਚੰਗੀ, ਅਗਲਾ ਯਕੀਨ ਨਹੀਂ ਮੰਨਣਾ ਇਹ ਗਾਂ ਦਾ। ਇਹਨੇ ਪਹਿਲਾਂ ਨੇ ਵੀਰੇ 16 ਕਿਲੋ ਦੁੱਧ ਪਾਇਆ, ਮਾਲਕ ਦੇ ਦੱਸਣ ਦੀ ਗੱਲ ਆ।
ਹੈਂ ਅੱਛਾ, ਹਾਂ
ਹਾਂ, ਦੁੱਧ ਤਾਂ ਦੇਊਗੀ ਇਹ 20 ਕਿਲੋ ਰਮਨ ਬਾਈ।
ਠੀਕ ਹੈ।
ਗੱਲ ਕਰ ਆਪਾਂ 16 ਕਿਲੋ ਕਹਿ ਕੇ ਦੇਵਾਂਗੇ।
20 ਕਿਲੋ ਦੁੱਧ।
ਹਾਂ, 20 ਕਿਲੋ, 16 ਕਿਲੋ ਦੀ ਓੜ ਤੇ ਲੈ ਜੇ ਬੰਦਾ ਕੋਈ।
ਇਹ ਨਸਲ ਕਿਹੜੀ ਆ ਗਈ ਇਹ?
ਨਸਲ ਵੀਰੇ ਇਹ ਵਿੱਚ ਗਿਰਜੀ ਆ ਗਈ, ਵਿੱਚ ਗਰਲੈਂਡੋ ਕ੍ਰਾਸ ਜੀ ਆ ਗਈ ਥੋੜੀ ਜੀ।
ਠੀਕ ਹੈ।
ਦੁੱਧ ਵੀ ਇਹਦਾ ਮੈਂਹ ਵਰਗਾ, ਜਿਹੇ ਜੀ ਤਾਂ ਬੰਦੇ ਨੇ ਮੈਂਹ ਰੱਖ ਲਈ, ਜਿਹੇ ਜੀ ਗਾਂ ਰੱਖ ਲਈ, ਇੱਕ ਬਰੋਬਰ ਆ।
ਅੱਛਾ, ਇਹ ਸੂਆ ਹੁਣ
ਹਾਂ, ਇਹ ਆਪਾਂ ਟਰਾਂਸਪੋਰਟ ਫਰੀ ਕਰਨਾ ਹੈ ਵੀਰੇ ਐਤਕੀ, 100 ਕਿਲੋਮੀਟਰ ਦਾ ਟਰਾਂਸਪੋਰਟ ਫਰੀ।
ਕਿਵੇਂ? ਠੀਕ ਹੈ।
ਜਿਹੜਾ ਵੀਰ ਮੇਰੇ ਬਾਈ ਨੂੰ ਕਿਸੇ ਨੂੰ ਵੀ ਗਾਂ ਪਸੰਦ ਆਉਂਦੀ ਆ ਤੇ ਘਰੇ ਪਹੁੰਚ ਕਰ ਦਾਂਗੇ 100 ਕਿਲੋਮੀਟਰ ਦਾ ਆਪਾਂ।
ਹਾਂ, ਇਹਦਾ ਸੂਆ ਦੂਜਾ।
ਸੂਆ ਦੂਜਾ ਰਮਨ ਬਾਈ ਦਾ।
ਕਿੰਨੇ ਦਿਨ ਪਏ ਇਹਦੇ?
ਦਿਨ ਇਹ ਵੀਰੇ ਮੈਨੂੰ ਲੱਗਦਾ ਬਾਹਲੇ ਦਿਨ ਨਹੀਂ ਲੈਂਦੀ, ਹਫਤਾ ਕੀ ਲਊਗੀ, ਬਾਕੀ 2-4 ਦਿਨ ਪਹਿਲਾਂ ਵੀ ਸੂ ਸਕਦੀ ਆ ਬਾਈ, ਉੱਪਰ ਆਪਰਾ ਮੰਨ ਜਾਂਦੀਆਂ ਦੂਜੇ ਥਾਂ ਆ ਕੇ।
ਠੀਕ ਹੈ, ਖੋਲੀ ਫਿਰ ਕਰਾਂ।
ਹਾਂ, ਖੋਲ ਦੇਣ।
ਇਹ ਦੇਖ ਲਓ ਮਿੱਤਰੋ, ਜਿਹੜੀ ਇਹ ਆ ਗਈ ਨਾ ਰੰਗ ਵਾ ਜਿਹੜਾ ਇਹਦਾ ਬੜਾ ਚੰਗਾ ਹੈਗਾ, ਕੱਦ ਕਾਠ ਵੀ ਪੂਰਾ, ਕੱਦ ਕਾਠ ਵੀ ਜਮਾ।
ਕੱਦ ਕਾਠ ਬਹੁਤ ਆ ਬਾਈ।
ਅੱਛਾ
ਜਿਹੜੀ ਆਪਾਂ ਪਹਿਲਾਂ ਵੀਡੀਓ ਲਵਾਈ ਨਾ ਰਮਨ ਬਾਈ, ਉਹ ਚ ਮੰਨ ਕੇ ਚੱਲ ਗਾਵਾਂ ਆਪਾਂ ਸੇਲ ਕਰਾਂਗਾ ਬਹੁਤ।
ਹਾਂ ਹਾਂ
ਜਿਹੜੇ ਬੰਦੇ ਖੁਦ ਚੱਲ ਕੇ ਕੋਲੇ ਆ ਕੇ ਲੈ ਕੇ ਗਏ ਆ, ਕਹਿੰਦਾ ਬਾਈ ਸਾਨੂੰ ਵੀਡੀਓ ਤਾਂ ਛੋਟੀਆਂ ਲੱਗਦੀਆਂ ਗਾਵਾਂ, ਜਦੋਂ ਕੋਲੇ ਆਏ ਕਹਿੰਦਾ ਨਗੀਨੀ ਆ ਬਾਈ, ਬਹੁਤ ਵੱਡੀਆਂ ਗਾਵਾਂ ਸੀ।
ਹਾਂ ਵੀ
ਇੱਕ ਇੱਕ ਘਰ ਨੂੰ ਆਪਾਂ ਪਿਛਲੇ ਕਿਹੜੇ 3 ਗਾਵਾਂ ਵੇਚੀਆਂ ਗਈਆਂ ਬਹੁਤ।
ਠੀਕ ਹੈ।
ਹਾਂ,
ਇਹ ਆ ਦੇਖ ਲਓ ਹੁਣ ਤੁਸੀਂ, ਜਿਹੜੀ ਇਸ ਗਾਂ ਦਾ ਕੱਦ ਕਾਠ ਬਹੁਤ ਆ। ਬਾਕੀ ਯਾਰ ਨਾ ਜਿਹੜਾ ਇਹਦਾ ਲੇਵਾ ਹੈਗਾ ਉਹ ਬਾ ਕਮਾਲ ਆ। ਥਣ ਦੇਖੋ ਪੂਰਾ ਰੋਗ ਰੋਗ ਦਾ ਥਣ ਲੱਗਿਆ ਹੋਇਆ। ਤੇ ਜੇ ਗੱਲ ਕਰ ਲਈਏ ਹੁਣ ਦੂਜਾ ਸੂਆ ਸੂੰਦੀ ਹੈ, ਵਿੱਕੀ, ਮੈਨੂੰ ਐ ਦੱਸ ਕੀ ਰੇਟ ਇਹਦਾ?
ਰੇਟ ਤਾਂ ਵੀਰੇ ਇਹਦਾ ਆਪਾਂ ਕਰਨਾ ਹੀ ਨਹੀਂ ਰਮਨ ਬਾਈ।
ਅੱਛਾ,
ਹਾਂ, ਇਹ ਆਪਾਂ 66,000 ਦੀ ਪਹੁੰਚ ਕਰ ਦਾਂਗੇ ਅਗਲੇ ਦੇ ਘਰੇ।
66,000 ਦੀ।
ਹਾਂ
66,000 ਦੇ ਵਿੱਚ ਜਿਵੇਂ ਮੰਨ ਕੇ ਚੱਲ ਗਏ, ਬਾਈ ਕਹਿੰਦਾ ਨਾ ਵੀ ਇੱਕ ਤਰ੍ਹਾਂ ਦੀ ਮੱਝ ਵਰਗਾ ਦੁੱਧ ਹੀ ਲੈ ਕੇ ਜਾਓਗੇ ਤੁਸੀਂ, ਤੇ ਲੇਵਾ ਲੂਵਾ ਵੀ ਪੂਰਾ ਚੰਗਾ ਆ ਗਿਆ ਹਨਾ।
ਰਮਨ ਬਾਈ, ਮੇਰੀ ਗੱਲ ਸੁਣ, ਆਪਾਂ ਜਿਹੜਾ ਕੋਈ ਵੀ ਬੰਦੇ ਦੇ ਗਾਂ ਫਿੱਟ ਆਉਂਦੀ ਆ, ਮੰਨ ਕੇ ਇੱਥੇ ਪੂਰੀ ਕੋਲੇ ਆ ਕੇ ਖੁਦ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ
ਇੱਥੇ ਆਪਾਂ ਇੱਥੇ ਦੀ ਜ਼ਿੰਮੇਵਾਰੀ ਦੇਵਾਂਗੇ, ਆਪਣੇ ਘਰੋਂ ਬਾਹਰ ਹੋ ਗਈ ਕੋਈ ਆਪਣੀ ਜ਼ਿੰਮੇਵਾਰੀ ਨਹੀਂ।
ਠੀਕ ਹੈ,
ਬਾਅਦ ਚ ਅਗਲਾ ਲਾਂਭਾ ਦਿੰਦਾ ਬਈ ਇਹ ਨੀਰਾ ਨਹੀਂ ਖਾਂਦੀ, ਬਾਈ ਇਹ ਦੁੱਧ ਘੱਟ ਦਿੰਦੀ ਆ ਬਾਈ, ਐਂ ਉਹਦਾ ਗੱਲ ਦਾ ਕੋਈ ਫਾਇਦਾ ਨਹੀਂਗਾ।
ਠੀਕ ਹੈ,
ਆਪਣੇ ਕੋਲੇ ਆਈਆਂ ਹੁੰਦੀਆਂ ਗਾਂਆਂ ਵੀਰੇ, ਖਰੀਦੀਆਂ ਹੁੰਦੀਆਂ, ਇਹਦਾ ਕੀ ਫਾਇਦਾ ਇਹ ਗੱਲ ਦਾ।
ਸਹੀ ਗੱਲ ਹੈ।
ਹਾਂ, ਅਗਲਾ ਲਾਂਭੇ ਦੀ ਨੀਰਾ ਨਹੀਂ ਖਾਂਦੀ, ਇੱਥੇ ਤਸੱਲੀ ਕਰਕੇ ਲੈ ਜਾਵੇ ਆਪਦੀ, ਦੋ ਟਾਈਮ ਚੋ ਕੇ ਉਹ ਕਰਕੇ ਲੈ ਜਾਵੇ ਪੂਰੀ।
ਅੱਛਾ, ਜਿਹੜੀ ਤੇਰੇ ਕੋਲ ਹੁਣ ਆਹ ਗਾਂ ਆ ਗਈ, ਇਹਦਾ ਸੂਆ ਦੱਸ ਮੈਨੂੰ ਪਹਿਲਾਂ।
ਹਾਂ, ਸੂਆ ਰਮਨ ਬਾਈ ਇਹ ਤੀਜਾ ਸੂਗੀ।
ਤੀਜਾ ਸੂਆ, ਠੀਕ ਹੈ।
ਹਾਂ ਬਾਈ, ਦੁੱਧ ਤਾਂ ਇਹਨੇ 20 ਕਿਲੋ ਹੀ ਦੇਣਾ ਰਮਨ ਬਾਈ, ਇਹ ਵੀ 15-16 ਕਿਲੋ ਦੀ ਓਟ ਤੇ ਦੇਵਾਂਗੇ ਆਪਾਂ।
ਕਿ ਹਾਂ, ਅੱਛਾ, 15-16 ਕਿਲੋ ਦੀ ਓਟ ਤੇ।
ਹਾਂ ਹਾਂ,
ਕਿੰਨੇ ਦਿਨ ਪਏ ਇਹਦੇ?
ਦਿਨ ਰਮਨ ਬਾਈ ਇੱਕ ਪੂਰਾ ਹਫਤਾ ਲੈ ਜੂਗੀ।
ਇੱਕ ਹਫਤਾ। ਯਾਰ ਇਹਦਾ ਵੀ ਲੇਵਾ ਜਿਹੜਾ ਹੈਗਾ ਪੂਰਾ, ਇਹ ਆ ਦੇਖੋ, ਇਹ ਆ ਚੈੱਕ ਕਰ ਲਓ ਮਿੱਤਰੋ, ਬਹੁਤ ਸੋਹਣੇ ਕੱਦ ਕਾਠ ਵਾਲੀ ਆ ਗਈ ਤੇ ਲੇਵਾ ਵੀ ਪੂਰਾ ਖੁੱਲਾ ਆ ਗਿਆ, ਝੋਲੀ ਝੋਲੀ ਫੁੱਲ ਆ।
ਹਾਂ ਹਾਂ, ਲੇਵਾ ਬਹੁਤ ਸੋਹਣਾ ਰਮਨ ਬਾਈ ਦਾ।
ਕੀ ਰੇਟ ਦੇਵਾਂਗੇ ਇਹਦਾ ਆਪਾਂ?
ਰੇਟ ਰਮਨ ਬਾਈ ਇਹਦਾ ਆਪਾਂ 67,000 ਚ ਪਹੁੰਚ ਕਰਨੀ ਹੈ।
ਟਾੜਾ ਵੜਾ ਕਰ
ਟਾਟਾ ਬਾਟਾ ਹੀ ਬਸ 1000 ਛੋੜ ਕਰ ਦਾਂਗੇ।
65 ਦੀ,
65 ਦੀ, ਚੱਲ 65 ਦੀ ਦੇ ਦਾਂਗੇ, ਕੋਈ ਗੱਲ ਨਹੀਂ ਵੀਰੇ ਯਾਰ।
ਠੀਕ ਹੈ। ਇਹ ਆ ਦੇਖ ਲਓ ਮਿੱਤਰੋ, ਜਿਹੜੀ ਚੈੱਕ ਕਰ ਲਓ ਤੁਸੀਂ, ਲੇਵਾ ਵੀ ਪੂਰਾ ਸੋਹਣਾ ਤੇ ਨਾੜਾਂ ਨੂੜਾਂ ਵੀ ਚੰਗੀਆਂ। ਇਹ ਦੁੱਧ ਕਿੰਨਾ ਪਾ ਦੂਗੀ?
ਦੁੱਧ ਤਾਂ ਬਾਈ 20 ਕਿਲੋ ਹੀ ਦਊ ਰਮਨ ਬਾਈ।
ਹਾਂ
ਗੱਲ ਕਰ, ਬਾਕੀ ਅਗਲੇ ਨੂੰ ਪਤਾ ਹੀ ਲੱਗਦਾ ਹੀ ਹੁੰਦਾ ਹੈਗਾ ਵੀ ਦੇਖ ਜੱਜਮੈਂਟ ਲਾ ਹੀ ਸਕਦਾ ਵੀ ਕਿੰਨੇ ਦੁੱਧ ਵਾਲੀ ਗਾਂ ਹੈਗੀ। ਦੁੱਧ ਤਾਂ 20 ਤੋਂ ਪਲੱਸ ਹੀ ਦੇਊਗੀ, ਆਪਾਂ 15-16 ਕਿਲੋ ਦੀ ਓਟ ਤੇ ਦੇਵਾਂਗੇ।
ਠੀਕ ਹੈਗਾ, ਠੀਕ ਆ।
ਹਾਂ,
ਚੱਲ ਆ ਗਈ ਇੱਕ ਜਿਹੜੀ ਤੇਰੀ ਕਾਲੀ ਡੱਬੀ ਆ ਗਈ ਜਿਹੜੀ।
ਇਹ ਕੱਚੀ ਆ ਗਈ ਵੀਰੇ ਥੋੜੀ ਜਿਹੀ, ਇਹਦੇ ਦਿਨ ਪਏ ਆ, ਜੇ 12-13 ਹੀ ਲੈ ਜੂ ਵੀਰੇ ਇਹਦਾ ਦਿਨ।
ਅੱਛਾ, ਇਹ ਯਾਰ ਵੱਡੀ ਬੁੱਢੀ।
ਵੱਡੀ ਬੁੱਢੀ ਦਾ ਬਹੁਤ ਆ ਵੀਰੇ। ਇੱਕ ਥੋੜੇ ਜਿਹੇ ਨਾ ਗਾਂ ਮੇਰੇ ਕੋਲੇ ਅੱਜ ਹੀ ਆਈ ਇੱਕ ਇਹ ਤੇ ਇੱਕ ਜਿਹੜੀ ਉਹ ਖੜੀ, ਥੋੜੇ ਜਿਹੇ ਪੈਰ ਬਣਵਾਉਣ ਵਾਲੇ ਆ ਥੋੜੇ ਇਹਦੇ।
ਅੱਛਾ ਠੀਕ ਹੈ।
ਹਾਂ,
ਤੇ ਇਹਦਾ ਸੂਆ?
ਸੂਆ ਤੀਜਾ ਸੂ ਰਮਨ ਬਾਈ ਇਹ।
ਤੀਜਾ ਸੂਆ ਸੂੰਦੀ ਹੈ।
ਹਾਂ ਬਾਈ, ਦੁੱਧ ਦਾ ਬਾਈ ਮੰਨ ਕੇ ਚੱਲ 22-23 ਕਿਲੋ ਦੇਊਗੀ।
ਕਿੰਨਾ ਦੁੱਧ ਪਾ ਦੂ ਯਾਰ ਇਹ?
ਗੱਲ ਕਰ, ਆਪਾਂ ਕਹਿੰਦੇ ਨਹੀਂਗੇ 16-17 ਕਿਲੋ ਕਹਿ ਕੇ ਦੇ ਦੇਂਗੇ। ਡਰ ਲੱਗਦਾ ਭਰਾਵਾ ਲੋਕਾਂ ਤੋਂ, ਐਵੇਂ ਕੀ ਫਾਇਦਾ, ਐਵੇਂ ਲੋਕਾਂ ਦੀਆਂ ਗਾਲਾਂ ਤੋਂ ਡਰ ਲੱਗਦਾ।
ਡਰਦਾ ਦੁੱਧ ਤੋਂ,
ਹਾਂ, ਬਾਅਦ ਚ ਅਗਲਾ ਕਹਿੰਦਾ ਵੀ ਗੱਪ ਮਾਰੀ ਜਾਂਦਾ ਵੀਡੀਓਆਂ ਤੇ, ਐਵੇਂ ਉਹਦਾ ਕੀ ਫਾਇਦਾ ਹੈਗਾ।
ਠੀਕ ਹੈ ਗੱਲ।
ਹਾਂ, ਇੰਨਾ ਆਪਾਂ ਚਵਾ ਵੀ ਦੇਵਾਂਗੇ 16 ਕਿਲੋ ਦੁੱਧ।
ਅੱਛਾ ਲੈ ਚੱਲ।
ਹੋਰ ਦੱਸ।
ਕਿੰਨੇ ਦਿਨ ਪਏ ਇਹਦੇ?
ਦਿਨ ਬਾਈ ਇਹਦੇ 13 ਪਏ ਆ ਜੀ ਨੈਟ ਆ ਜੀ ਅੱਜ ਪੂਰੇ ਹੋਣ ਚ।
ਠੀਕ ਹੈ, ਇਹ ਆਹ ਦੇਖ ਲਓ। ਤੇ ਇਹਦਾ ਰੇਟ ਕਿੰਨਾ ਰਹੂ ਹੁਣ?
ਰੇਟ ਰਮਨ ਬਾਈ ਇਹ ਟਾਟਾ ਬਾਟਾ 70,000 ਦੀ, ਜ਼ਿਆਦੇ ਆ, 2 ਘੱਟ 70 ਦੀ ਪਹੁੰਚ ਕਰਦੇ ਆ ਬਾਈ।
ਨਹੀਂ ਨਹੀਂ, ਤੂੰ ਜਮਾਂ ਹੀ ਨਵੇੜਾ ਕਰ। 2 ਘੱਟ 70 ਦੀ, 65 ਦੀ ਕਹਿਦਾ, ਕਹਿ ਦੇ, ਕੁਛ ਨਹੀਂ ਹੁੰਦਾ।
ਹਾਂ, 65 ਦੀ ਤਾਂ ਬਾਹਲੀ ਘੱਟ ਆ ਬਾਈ। ਨਹੀਂ ਚੱਲ 3 ਘੱਟ ਦੇ ਦਿਆਂਗੇ ਵੀਰੇ।
ਅੱਛਾ ਠੀਕ ਹੈ।
ਹਾਂ,
ਲੈ ਵੀ ਆਹ ਚੈੱਕ ਕਰ ਲਓ ਤੁਸੀਂ, ਇਹ ਹੁਣੀ ਆਈਆਂ ਹੋਈਆਂ ਆ ਗਈਆਂ, ਇਹ ਕੱਚੀਆਂ ਥੋੜੀਆਂ ਜੀਆਂ ਕੱਦ।
ਥੋੜੇ ਜਿਹੇ ਪੈਰ ਪੂਰ ਬਣਾਉਣ ਵਾਲੇ ਰਮਨ ਬਾਈ, ਚਾਲ ਚੂਲ ਤੰਗ ਪੂਰੀ।
ਤੇ ਜਿਹੜੀ ਤੇਰੀ ਆਹ ਆ ਗਈ, ਇਹਦਾ ਸੂਆ ਕਿੰਨਾ ਦਿਨ ਪਏ ਇਹਦੇ?
ਇਹਦਾ ਦੂਜਾ ਸੂਆ ਰਮਨ ਬਾਈ, ਦਿਨ ਇਹਦੇ ਪੂਰੇ ਨੈਟ 15 ਪਏ ਅੱਜ, ਪੂਰੇ 15 ਦਿਨ ਲਊਗੀ।
ਅੱਛਾ, 15 ਦਿਨ।
ਵੱਛੀ ਨੇ ਨਾ 18 ਕਿਲੋ ਪਹਿਲਣ ਨੇ ਪਾਇਆ ਹੋਇਆਗਾ, 18 ਲੀਟਰ ਪਹਿਲਣ ਨੇ ਕੱਢਿਆ ਦੁੱਧ।
ਕਿਵੇਂ? ਅੱਛਾ
ਹਾਂ, ਕਰ ਆਪਾਂ ਉਹਦੇ ਆਖਣ ਨੂੰ ਲੋਕਾਂ ਗਰੀਬ ਬੰਦੇ ਟਾਈਮ ਪਾਸ ਕਰਦੇ ਆ ਬਾਈ ਯਾਰ, ਲੋਕਾਂ ਦੀਆਂ ਗਾਲਾਂ ਤੋਂ ਡਰ ਲੱਗਦਾ ਮੈਨੂੰ, ਆਪਾਂ ਤਾਂ ਸਹੀ ਦੱਸੀਏ।
ਠੀਕ ਹੈ।
ਹਾਂ
ਅੱਛਾ, ਮਤਲਬ ਹੁਣ 15 ਪਏ ਆ ਤੇ ਹੁਣ 18 ਤੋਂ 20 ਕਿਲੋ ਦੁੱਧ ਖੁੱਲਾ ਪਾਉਣਾ ਚਾਹੀਦਾ ਫਿਰ।
ਬਾਈ ਯਾਰ, ਮੈਂ ਤਾਂ ਪਤਾ ਬਾਈ, ਪਤਾ ਕੀ ਜਗਲਾ 18 ਵੀ ਨਾ ਮੰਨੇ ਯਾਰ, 16 17 ਕਿਲੋ ਦੀ ਉੜਤੀ ਲੈ ਜੇ ਕੋਈ।
ਕੀ? ਠੀਕ ਹੈ, ਕੀ ਕੀ ਰੇਟ ਰਹੂ ਇਹਦਾ?
ਰੇਟ ਇਹਦਾ ਟਾਟਾ ਬਾਟਾ 65,000 ਰੁਪਿਆ ਰਮਨ ਬਾਈ।
ਅੱਛਾ, 65,000।
ਹਾਂ ਹਾਂ
ਠੀਕ ਆ। ਲੈ ਇੱਧਰ ਲੈ ਕੇ ਚੱਲੀ ਇੱਕ ਵਾਰੀ ਲੰਮੀ ਤੋਰ ਕੇ ਦਿਖਾ ਮਿੱਤਰੋ, ਜਿਵੇਂ ਬਾਈ ਵਿੱਕੀ ਨੇ ਕਿਹਾ ਵੀ ਪੈਰ ਬਣਾਉਣ ਵਾਲੇ ਗੱਲ ਪੱਕੀ ਹੈ, ਕੱਚੇ ਥਾਵਾਂ ਚ ਆਉਂਦੀਆਂ ਇਹਨਾਂ ਕੋਲੇ, ਹਰਿਆਣੇ ਦੇ ਵਿੱਚ ਕੱਚਾ ਥਾਂ ਵੱਧ ਆ।
ਹਾਂ। ਇੱਧਰ ਥੋੜੇ ਲੋਕ ਨਾ ਪੈਰਾਂ ਪਸ਼ੂਆਂ ਦੀ ਗੌਰ ਗੁਰੂ ਘੱਟ ਕਰਦੇ, ਨਹੁੰ ਨੂੰ ਜੇ ਘੱਟ ਬਣਾਉਂਦੇ ਹੈਗੇ।
ਠੀਕ ਆ।
ਹਾਂ, ਅੱਜ ਆਇਆ ਨਹੀਂ ਨਹੁੰ ਵਾਲਾ, ਨਹੀਂ ਮੈਂ ਨਹੁੰ ਬਣਾਦਾ, ਨਹੁੰ ਨੂੰ ਦੇ ਕਿਹੜੇ ਲੁੱਟ ਹੋ ਰਹੇ ਦੇ।
ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਚਿੱਟੀ ਗਾਂ ਆ ਗਈ, 65,000 ਰੁਪਏ ਦੀ ਗਾਂ ਮਿਲੂਗੀ, 100 ਕਿਲੋਮੀਟਰ ਦਾ ਕਿਰਾਇਆ ਜਮਾਂ ਫ੍ਰੀ ਆਗਾ। ਤੇ ਚੈੱਕ ਕਰ ਲਓ ਹੁਣ ਤੁਸੀਂ, ਇਹ ਵੀ ਗਾਂ ਜਿਹੜੀ ਹੈਗੀ ਹੈ ਨਾ, ਥਣਾ ਥੁਣਾ ਦੀ ਯਾਰ ਚੰਗੀ ਆ ਗਈ। ਮੈਂ ਕਹਿੰਦਾ ਵੀ ਜਿਹੜਾ ਬੰਦਾ ਬਾਈ ਨੂੰ ਫੋਨ ਲਾ ਕੇ ਇਹਦੇ ਨਾਲ ਬਾਈ ਨਾਲ ਸੌਦਾ ਕਰੂ, ਘਾਟੇ ਵਾਲਾ ਸੌਦਾ ਤਾਂ ਲੱਗਦਾ ਨਹੀਂ ਆਹ ਚਾਰੇ ਗਾਵਾਂ ਦੇ ਵਿੱਚ। ਤੇ ਜਿਹੜੀ ਉਹ ਪੰਜਵੀਂ ਗਾਂ ਉੱਧਰ ਖੜੀ ਇੱਕ, ਕੱਦ ਕਾਠ ਬੜਾ ਯਾਰ।
ਉਹ ਰਮਨ ਬਾਈ ਕੱਦ ਕਾਠ ਤਾਂ ਉਹਦਾ ਬਹੁਤ ਹੈਗਾ, ਹਾਥੀ ਏਡੀ ਗਾਂ ਹੈਗੀ।
ਹਾਂ, ਤੇ ਕਿਵੇਂ ਕੁਛ ਆ ਇਹਦਾ ਸੂਆ?
ਸੂਆ ਰਮਨ ਬਾਈ ਇਹ ਦੂਜਾ ਸੂਗੀ, ਦਿਨ ਇਹਦੇ ਬਾਈ 12-13 ਪਏ ਆ ਘੱਟੋ ਘੱਟ ਹੀ ਅੱਜ ਪੂਰੇ ਨੇ।
ਕਿੰਨੇ ਦਿਨ ਪਏ ਇਹਦੇ? ਕਿੰਨੇ ਕੁ ਦੁੱਧ ਵਾਲੀ ਇਹ?
ਦੁੱਧ ਬਾਈ ਬੜਾ ਐਵੇਂ ਝੂਠ ਮਰਾਉਣਾ ਕਿ 14 ਲੀਟਰ ਦੁੱਧ ਕੱਢ ਦੂਗੀ, ਦੇਊ ਤਾਂ ਵੱਧ ਹੀ, ਆਪਾਂ 14 ਹੀ ਕਵਾਂਗੇ।
ਕੀ ਰੇਟ ਰਹੂ? ਕੀ ਰੇਟ?
ਰੇਟ ਬਾਈ ਇਹਦਾ ਟਾਟਾ ਵਾਢੇ ਕਰਾਉਣਾਗਾ।
ਹਾਂ
ਮੰਨ ਕੇ ਗਾਂ ਤਾਂ ਵੱਡੀ ਬੁੱਢੀ ਬਹੁਤ ਆ ਗਈ, ਬੋਡੀ ਬੂਡੀ ਦੀ ਕੱਦ ਦੇ ਮੇਰੇ ਤੋਂ ਥੋੜੀ ਮੰਨ ਕੇ ਉਹ ਹੁੰਦਾਗਾ।
ਹਾਂ,
ਇਹ ਬਾਈ 55,000 ਦੀ ਪਹੁੰਚ ਕਰਨੀ ਰਮਨ ਬਾਈ।
55 ਜੇ।
ਹਾਂ, ਜਿਹੜਾ ਕੱਚੀ ਦਾ ਰੇਟ ਅੱਜ ਦਾ ਇਹਦਾ।
ਠੀਕ ਹੈ। ਲੈ ਵੀ ਆਹ ਦੇਖ ਲਓ, 100 ਕਿਲੋਮੀਟਰ ਦਾ ਕਿਰਾਇਆ ਫ੍ਰੀ, 100 ਕਿਲੋਮੀਟਰ ਦਾ ਕਿਰਾਇਆ 3000 ਰੁਪਏ ਬਣ ਜਾਂਦਾ ਮਿੱਤਰੋ। ਜੇ ਤੁਸੀਂ ਆਪ ਲੈ ਜਾਓਗੇ ਤਾਂ ਇਹ 52,000 ਰੁਪਏ ਦੀ ਤੁਸੀਂ ਗਾਂ ਲੈ ਜਿਓ।
ਹਾਂ
ਚੈੱਕ ਕਰ ਲਓ, ਬਾਕੀ ਕੱਚੀ ਪਈ ਆ ਹਜੇ। ਇਹ ਆ ਜਾ ਕਰਾਂ ਹੁਣ ਲਿਆ। ਅੱਛਾ ਵਿੱਕੀ, ਜਿਹੜੀ ਤੇਰੀ ਆਹ ਗਾਂ ਸੂਈ ਸਵਾਈ ਆ ਗਈ, ਇਹਦਾ ਕਿੰਨਵਾਂ ਸੂਆ?
ਹਾਂ ਬਾਈ, ਦੂਜਾ ਸੂਆ ਰਮਨ ਬਾਈ ਇਹਦਾ, ਦੇਸੀ ਆ ਗਈ, ਹਰਿਆਣਵੀ ਨਸਲ ਆ ਇਹ, ਹਰਿਆਣੇ ਦੀ ਨਸਲ ਆ ਇੱਧਰ ਲਈਏ।
ਇਹ ਦੇਸੀ ਆ ਗਈ ਬਈ? ਠੀਕ ਹੈ।
ਹਾਂ, ਦੁੱਧ ਹੁਣ ਬਾਈ ਇਹਦੇ ਥੱਲੇ 13 ਕਿਲੋ ਜਮਾ ਡੱਬੇ ਮਾਰ ਮਾਂਗਾ, ਦੋ ਟਾਈਮ ਚੋ ਕੇ ਲੈ ਜਾ ਭਾਵੇਂ ਕੋਈ ਵੀ ਆਵੇ ਤਾਂ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਸੂਈ ਨੂੰ ਅੱਜ ਬਾਈ 10-12 ਦਿਨਾਂ ਦੀ ਸੂਈ ਆ, ਬੱਚਾ ਮਗਰ ਇਹਦੇ।
ਅੱਛਾ, ਤੇ ਦੂਜਾ ਸੂਆ ਕਿ ਤੀਜਾ?
ਹਾਂ, ਦੂਜਾ ਸੂਆ ਰਮਨ ਬਾਈ।
ਦੂਜਾ ਸੂਆ ਸੂਈ ਹੈ ਤੇ 12-13 ਕਿਲੋ ਦੁੱਧ ਹੁਣ ਹਾਜ਼ਰ।
ਹਾਂ ਆ ਹੁਣੀ ਨਵਾਈ ਹੈ ਤਾਂ ਐ ਲਿਬੜੀ ਤਿਬੜੀ ਐ ਜੇ ਹੋ ਰਹੀ ਹੈ ਬਾਈ, ਹੁਣੀ ਨਵਾ ਕੇ ਤੇਰੇ ਮੂਹਰੇ।
ਕੀ ਰੇਟ ਰਹੂ ਇਹਦਾ?
ਰੇਟ ਰਮਨ ਬਾਈ ਇਹਦਾ ਟਾਟਾ ਬਾਟਾ 65,000 ਦੀ ਪਹੁੰਚ ਕਰ ਦੇਂਗੇ।
65,000 ਦੀ।
ਹਾਂ,
ਤੇ ਮੈਨੂੰ ਇਹ ਦੱਸ ਫਿਰ, ਗੱਭਣ ਦੇ ਕਿੰਨੇ ਰੁਪਏ ਲੱਗੇ ਸੀ ਇਹਦੇ?
ਗੱਬਣ ਦੇ ਬਾਈ ਪੁੱਛੀ ਨਾ ਬਸ, ਹੁਣ ਜਿਹੜਾ ਕੁਝ ਹੋਗਾ ਠੀਕ ਹੈ। ਗੱਬਣ ਦੇ ਦਾ 80,000 ਰੁਪਿਆ ਲੱਗਾ ਹੀ ਜਮਾ, 80,000 ਦਿੰਦੇ ਮੈਨੂੰ ਗੱਬਣ ਦਾ ਇਹਦਾ, ਮੈਂ ਵੇਚੀ ਨਹੀਂ।
ਦੱਸ ਦੇ। ਹਾਂ ਹਾਂ, ਉਦੋਂ ਰੋਬ ਕੁਛ ਹੋਰ।
ਰੋਬ ਬੜਾ ਸੀ ਯਾਰ, ਤੈਨੂੰ ਪਤਾ ਸੂ ਕੇ ਥੋੜਾ ਜਿਹਾ ਪਸ਼ੂ ਹੋਰ ਹੋਇਆ, ਇੱਕ ਉਹਨੇ ਸੱਟ ਖਾ ਲਈ ਥੋੜੀ ਥਣਾ ਦੇ ਵੀਰੇ।
ਅੱਛਾ
ਹਾਂ, ਹੁਣ ਜਮਾ ਆਰਾਮ ਆ ਗਏ, ਉਹ ਲਾਉਣ ਵੇਲੇ ਗੱਡੀ 'ਚੋਂ ਡਿੱਗ ਪਈ ਸੀ।
ਅੱਛਾ, ਠੀਕ ਹੈ।
ਹਾਂ, 80,000 ਲੱਗ ਗਿਆ ਅੱਜ ਇਹਦਾ, 65,000 'ਚ ਪਹੁੰਚ ਕਰ ਦਾਂਗੇ ਜੇ ਕੋਈ ਮੰਗੇ ਤਾਂ।
ਤੇ ਜਿਹੜੀਆਂ ਤੇਰੀਆਂ ਉਹ ਗਾਵਾਂ ਬੈਠੀਆਂ, ਉਹ ਕੱਚੀਆਂ ਆ ਗਈਆਂ?
ਇਹ ਕੱਚੀਆਂ ਵੀਰੇ, ਅੱਜ ਮੰਨ ਕੇ ਚੱਲ ਅੱਜ ਦੇ ਇਹ ਵੀ ਮੰਨ ਰੇਟ ਜਮਾ ਸਿੰਪਲ ਹੀ ਰਹਿਣਗੇ ਆਪਣੇ ਦੋਨਾਂ ਦੀ, ਜੇ ਕੋਈ ਅੱਜ ਲਊਗਾ ਤਾਂ ਬੰਦਾ ਇਹਨਾਂ ਨੂੰ।
ਅੱਛਾ, ਇਹ ਆ ਤੇਰੀ,
ਗਾਂਗਾਂ ਦੋ ਚੰਗੀਆਂ, ਦੇਖ ਮੂੰਹ ਮਾਂ ਦੀ ਕਿੱਡੀ ਸਿਪਲੀ ਆ, ਇਹ ਨਮਾਂਗਾ ਧਵਾਂਗਾ ਨਹੀਂ, ਇਹ ਦੋਨੇ ਗਾਂਗਾਂ ਅੱਡ ਖੜੀਆਂ ਸੀ ਆਪਣੀਆਂ, ਇਹ ਆਪਣੀਆਂ ਘਰ ਦੀਆਂ ਗਾਂਗਾਂ ਗੀਆਂ।
ਠੀਕ ਹੈ ਗੱਲ। ਅੱਛਾ, ਇਹਦਾ ਫਿਰ ਕੀ ਰੇਟ ਰਹੂ ਅੱਜ ਦੀ?
ਰੇਟ ਅੱਜ ਦਾ ਰੇਟ ਤਾਂ ਜੇ ਕੋਈ ਅੱਜ ਦਾ ਕਰਾਵੇ ਤਾਂ 60,000 ਦੀ ਪਹੁੰਚ ਕਰ ਦਾਂਗੇ ਵੀਰੇ, 100 ਕਿਲੋਮੀਟਰ ਦਾ
ਜੇ ਮੰਨ ਕੇ ਚੱਲ ਜੋੜਾ ਇਕੱਠਾ ਕੋਈ ਲੈਂਦਾ, ਕਿੰਨੇ ਰੁਪਈਏ ਦੇ ਦੇ ਦੇਂਗਾ ਇਕੱਠੇ ਜੋੜਾ?
ਜੋੜਾ ਬਾਈ ਯਾਰ ਮੰਨ ਕੇ 60 ਦੀ ਉਹ ਕਰਨੀ ਹੈ ਪਹੁੰਚ ਬਾਈ, ਮਾਨ ਤਾਨ ਕਰ ਦਾਂਗੇ ਵਿੱਚੋਂ, ਕੋਈ ਗੱਲ ਨਹੀਂ, 2000 ਵਿੱਚੋਂ ਛੱਡ ਦਿਆਂਗੇ, ਹੋਰ ਦੱਸ, ਦੋ ਦੋ ਘੱਟ 60-60 ਦੀਆਂ ਦੇ ਦਿਆਂਗੇ।
ਟਾਟਾ ਬਾਟਾ ਇੱਕ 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 55 55 ਦੀਆਂ।
55 ਦੇ ਨੇ ਉਹਨੇ ਰਮਨ ਬਾਈ, ਬਾਕੀ ਕੋਈ ਗੱਲ ਨਹੀਂ, ਕਰ ਲਾਂਗੇ।
ਅੱਛਾ, ਠੀਕ ਹੈ।
ਹਾਂ,
ਲੈ ਵੀ ਆਹ ਦੇਖ ਲਓ, ਕਿੰਨੇ ਕੁ ਦੁੱਧ ਵਾਲੀਆਂ ਇਹ ਆ ਗਈਆਂ?
ਦੁੱਧ ਬਾਈ ਇਹਨੇ ਪਹਿਲਣ ਨੇ ਦਿੱਤਾਗਾ, ਤੂੰ ਯਕੀਨ ਨਹੀਂ ਮੰਨਣਾ ਹੁਣ ਗਾਂ ਦਾ, ਫਿਰ ਆਖੇਂ ਕੀ ਕਹਿੰਦਾ।
ਹਾਂ,
17-18 ਕਿਲੋ ਪਹਿਲਣ ਨੇ ਪਾਇਆ, ਅਜੇ ਕੱਚੀ ਹੈਗਾ, ਸਮਝ ਚ ਘੱਟ ਆਉਂਦੀ ਹੈ ਕੱਚੀ ਕਰਕੇ।
ਅੱਛਾ,
ਮੈਂ 15 ਕਹਿਣਾ ਦੇਣਾ ਹੀ ਨਹੀਂ ਪਤਾ 17-18 ਦਾ ਇਹ।
ਠੀਕ ਹੈ।
ਇਹ ਆਪਾਂ ਵੀਡੀਓ ਚ ਲਵਾਉਣੀਆਂ ਨਹੀਂ ਸੀ, ਤੂੰ ਕਹਿੰਦਾ ਚੱਲ ਲਵਾ ਦੇ, ਆਪਾਂ ਲਵਾ ਦਨੇ, ਕੋਈ ਗੱਲ ਨਹੀਂ।
ਲਿਆ ਕਰਾਂ ਇੱਧਰ, ਮੇਰੇ ਤੇ ਸਿੱਟ ਦਿਆ ਕਰ ਗੱਲ, ਅਖੇ ਤੂੰ ਕਹੇ ਤਾਂ। ਲੈ ਇਹ ਆਹ ਦੇਖ ਲਓ, ਆਹ 55,000 ਦੀ ਕਹਿੰਦਾ ਮਿੱਤਰੋ, ਠੀਕ ਹੈ।
55 ਦੀ ਨਹੀਂ ਹੋਣੀ ਰਮਨ ਬਾਈ, ਕਿਉਂ ਧੱਕਾ ਕਰੀ ਜਾਂਦਾ, ਜਮੀ ਮਾਰੀ ਜਾਂਦਾ ਗਾ, ਬਹੁਤ ਸਮਾਈ ਵਾਲੀਆਂ ਖਾ ਜਾਂਦੀਆਂ, ਘਰ ਖਾ ਜਾਂਦੀਆਂ ਆਪਣੇ।
ਚੱਲ ਕੋਈ ਗੱਲ ਨਹੀਂ, ਕਰ ਲਈ ਜਿਹੜੇ ਹਿਸਾਬ ਨਾਲ ਕਰਨਾ ਹੋਇਆ। ਆ ਜਾ ਕਰਾਂ। ਇਹ ਇੱਕ ਆ ਗਈ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਨੇ ਬਾਈ ਮੇਰੀ ਘਰ ਦੀ ਗਾਂ ਇਹ।
ਹਾਂ,
ਇਹ ਕੀ ਨਾ ਮੰਨ ਕੇ ਪਹਿਲਾਂ ਨੇ ਪਾਇਆ ਇਹਨੇ, ਆਹ ਦੂਜਣ ਨੇ 16-17 ਕਿਲੋ ਦੁੱਧ ਸੀਗਾ ਤੇ ਮੈਂ ਮਸਾਂ ਦੁੱਧੋਂ ਛੱਡੀ ਐ ਤੂੜੀ ਪਾ ਪਾ ਕੇ ਸੁੱਕੀ।
ਅੱਛਾ, ਹੁਣ ਤੀਜਾ ਸੂਆ ਸੂਗੀ।
ਹਾਂ, ਤੀਜਾ ਸੂਆ ਸੂਗੀ, ਘਰ ਦੀ ਗਾਂ ਮੇਰੀ ਇਹ ਤਾਂ ਬਈ।
ਠੀਕ ਹੈ, ਠੀਕ ਹੈ।
ਹਾਂ, ਇਹਦਾ ਰੇਟ ਵੀ ਬਸ ਤੈਨੂੰ ਦੱਸਿਆ ਤਾਂ ਬਈ 60,000 ਚੋਂ ਮਾਣ ਤਾਨ ਕਰਦੇ ਆ ਅੱਜ ਦਾ ਕੱਚੀਆਂ ਦਾ ਰੇਟ ਆ ਵੀਰੇ ਇਹ।
ਇਹਦਾ ਰੇਟ ਫਿਰ? ਠੀਕ ਹੈ, ਲੈ ਜਾ ਕਰ।
ਹਾਂ, ਇਹ ਆਈ ਆ ਅਗਲੇ ਹਫਤੇ ਜਾਂ ਮੰਨ ਕੇ ਵੀਡੀਓ ਫੇਰ ਉਹ ਕਰੀ, ਫਿਰ ਰੇਟ ਵੱਧ ਹੋਊਗਾ। ਇਹ ਅੱਜ ਦਾ ਰੇਟ ਆ, ਜੇ ਕੋਈ ਲਊਗਾ ਤਾਂ ਮੇਰਾ ਵੀਰ ਭਾਈ।
ਚਲੋ। ਅੱਛਾ ਵਿੱਕੀ, ਜਿਹੜੀ ਤੇਰੇ ਕੋਲ ਆਹ ਵੱਛੀ ਖੜੀ ਹੈ ਇਹ?
ਇਹ ਵੱਛੀ ਬਾਈ ਮੰਨ ਕੇ ਚੱਲ ਆਪਣੀ ਘਰ ਦੀ ਵੱਛੀ ਆ, ਇਹ ਦੰਦਾਂ ਤੋਂ ਖੀਰੀ ਆ ਰਮਨ ਬਾਈ ਇਹ।
ਹਾਂ,
ਇਹਦੇ ਟੀਕਾ ਭਰਾਤਾ ਅੱਜ ਸਹੀ ਮੰਨ ਕੇ ਚੱਲ 25-26 ਦਿਨ ਹੋ ਗਏ ਟੀਕਾ ਭਰਾਏ ਨੂੰ, ਫੁੱਲ ਗਾਰੰਟੀ ਹੈ ਰਹਿਣ ਦੀ ਵੀ।
ਅੱਛਾ,
ਹੋਰ ਦੱਸ ਕੋਈ ਬੰਦਾ ਖਰੀਦੇ ਦਾ ਲਵੇ ਤਾਂ ਆ ਟੁੱਟ ਦੇਤਾ ਇਹਨੂੰ ਸਾਰਾ ਕੁਝ ਜਿਹੜਾ ਕਹਿੰਦੇ ਹੁੰਦੇ ਹੈਗੇ ਆ, ਉਹ ਰਹਿ ਗਈ ਬੱਚੀ।
ਠੀਕ ਹੈ। ਹਾਂ, ਤੇ ਇਹ ਕਿੰਨੇ ਦੀ ਦੇ ਦੇਂਗਾ ਜੀ?
ਇਹ ਅੱਜ ਦੀ ਮੰਨ 25,000 ਦੀ ਦੇ ਦਾਂਗੇ ਬਾਈ, 20 ਦਾ ਬਾਹਲੀ ਘੱਟ ਰਮਨ ਬਾਈ, ਪਹੁੰਚ ਕਰ ਦਾਂਗੇ ਆਪਾਂ 25,000 ਯਾਰ।
20 ਦੀ ਕਹਿ ਦੇਗੇ? ਚੱਲ ਫਿਰ ਆ ਕਰਾਂ ਇੱਧਰ, 25,000 ਚ ਪਹੁੰਚ ਕਰ ਦੇਗਾ।
ਹਾਂ ਹਾਂ,
ਠੀਕ ਹੈ, ਹੈ ਪੂਰੀ ਮਤਲਬ ਉਹ ਹਨਾ।
ਪੂਰੀ ਮਨ ਕੁਆਲਿਟੀ ਵਾਲੀ ਆ, ਕ੍ਰੋਸ ਸਾਹੀਵਾਲ ਆ ਗਿਆ ਵਿੱਚ, ਥਣ ਥੁਣ ਝੋਲੀ ਝਾਲੀ ਦੇਖ ਕੇ ਉਹ ਲੱਗਿਆ ਵੱਛੀ ਦੇ।
ਠੀਕ ਹੈ, ਆ ਜਾ ਫਿਰ ਕਰਾਂ, ਮੈਨੂੰ ਨੰਬਰ ਬੋਲ ਤੇਰਾ।
ਨੰਬਰ ਹੈਗਾ ਵੀਰੇ 70157 15972 WhatsApp number ਹੈ ਇੱਕ, ਦੂਜਾ ਨੰਬਰ ਹੈ ਮੇਰਾ 80531 48899।
ਠੀਕ ਹੈ, ਠੀਕ ਹੈ,
ਦੋਨਾਂ ਨੰਬਰਾਂ ਤੇ ਕਾਲ ਕਰ ਸਕਦਾ ਮੇਰਾ ਵੀਰ ਭਾਈ ਜੇ ਕਿਸੇ ਨੂੰ ਗਾਂ ਪਸੰਦ ਆਉਂਦੀ ਆ।
ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਵੀਰੇ।
ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਵਿੱਕੀ ਕਾਲਿਆਂ ਵਾਲੀ ਤੋਂ, ਹਰਿਆਣੇ ਦੇ ਵਿੱਚ ਰਹਿ ਜਾਂਦਾ। ਜਿਹਦੇ ਕਿਸੇ ਦੇ ਕੋਈ ਪਸੰਦ ਆਉਂਦੀ ਹੈ ਗਾਂ ਮਿੱਤਰੋ, ਤੇ ਇੱਥੇ ਆਇਓ, ਆਵਦੀ ਤਸੱਲੀ ਕਰ ਲਿਓ, ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਧੰਨਵਾਦ ਸਾਰੇ ਭਰਾਵਾਂ।